ਜਿਹਨੂੰ ਕੰਮ ਦਾ ਬੱਤਰ ਆ ਜੇ ਤੇ ਉਹਦੇ ਵਾਸਤੇ ਇੱਥੇ ਹੀ ਜਿਹੜਾ ਏ ਕੈਨੇਡਾ, ਅਮਰੀਕਾ ਬਣ ਜਾਂਦਾ ਏ। ਪੂਰਾ ਪਰਿਵਾਰ ਹੈ ਜਿਹੜਾ ਉਹ ਲੱਗਾ ਹੋਇਆ ਏ ਐਸੇ ਕੰਮ ਦੇ ਵਿੱਚ।
ਜਿਹੜਾ ਆਪਾਂ ਤੰਦੂਰ ਚ ਨਾਨ ਲਾਉਂਦੇ, ਚਲੋ ਆਥੈਂਟਿਕ ਵਾ, ਪਹਿਲਾਂ ਪੁਰਾਣਾ ਚੱਲਦਾ ਆਉਂਦਾ।
ਜੀ ਜੀ।
ਬੰਦੇ ਨੇ ਨਵਾਂ ਕਨਸੈਪਟ ਆਪਾਂ ਲਿਆਂਦਾ ਜੇ ਓਵਨ ਵਾਲਾ। ਪੂਰਾ ਹੁੰਗਾਰਾ ਮਿਲ ਰਿਹਾ, ਸਹਿਯੋਗ ਮਿਲ ਰਿਹਾ ਤੇ ਉਹ ਗੁਰੂ ਸਾਹਿਬ ਦੀ ਕਿਰਪਾ।
ਜੀ। The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਅਨੋਖੀ ਚੀਜ਼ ਤੁਹਾਨੂੰ ਦਿਖਾਵਾਂਗੇ। ਅੰਮ੍ਰਿਤਸਰੀ ਕੁਲਚੇ ਤੇ ਤੁਸੀਂ ਦੇਖੇ ਹੋਣਗੇ, ਖਾਧੇ ਵੀ ਹੋਣਗੇ, ਪਰ ਇਹ ਤਸਵੀਰ ਇੱਕ ਤੁਹਾਨੂੰ ਦਿਖਾ ਦਾਂਗੇ। ਅੰਮ੍ਰਿਤਸਰੀ ਕੁਲਚੇ ਜਿਹੜੇ ਤੰਦੂਰ 'ਚ ਲੱਗਦੇ ਵੇਖੇ ਹੋਣਗੇ ਤੁਸੀਂ ਤੇ ਖਾਧੇ ਵੀ ਹੋਣਗੇ। ਅੱਜ ਤੁਹਾਨੂੰ ਓਵਨ ਦੇ ਵਿੱਚ ਲੱਗਦੇ ਵਿਖਾਵਾਂਗੇ ਤੇ ਨਾਲ ਦੀ ਨਾਲ ਦਿਖਾਵਾਂਗੇ ਵੀ ਕਿੱਦਾਂ ਬਣਦੇ ਨੇ ਤੇ ਕੀ ਕੀ ਕੁਝ ਵਿੱਚ ਪੈਂਦਾ ਏ ਤੇ ਕਿੱਦਾਂ ਮਨ ਦੇ ਵਿੱਚ ਆਇਆ। ਨੌਜਵਾਨ ਹੈ, ਬਟਾਲਾ ਸ਼ਹਿਰ ਦੀ ਧਰਤੀ ਦੇ ਉੱਤੇ ਕੰਮ ਖੋਲ ਕੇ ਬਹਿ ਗਿਆ। ਕਹਿੰਦੇ ਨੇ ਕਿ ਜਿਹਨੂੰ ਕੰਮ ਦਾ ਬੱਤਰ ਆ ਜੇ ਤੇ ਉਹਦੇ ਵਾਸਤੇ ਇੱਥੇ ਹੀ ਜਿਹੜਾ ਏ ਕੈਨੇਡਾ, ਅਮਰੀਕਾ ਬਣ ਜਾਂਦਾ ਏ। ਸੋ ਕਹਿੰਦੇ ਮਿਹਨਤ ਕਰੋ ਤੇ ਫਲ ਜਿਹੜਾ ਏ ਪ੍ਰਮਾਤਮਾ ਦਿੰਦਾ ਏ। ਆਪਾਂ ਗੱਲਬਾਤ ਕਰਾਂਗੇ, ਤਸਵੀਰ ਤੁਹਾਨੂੰ ਦਿਖਾ ਦਾਂਗੇ ਇੱਕ। ਸਿੰਘ ਸਾਹਿਬ ਨੇ, ਸਾਰਾ ਪਰਿਵਾਰ ਜਿਹੜਾ ਏ, ਪੂਰਾ ਪਰਿਵਾਰ ਆ ਜਿਹੜਾ ਉਹ ਲੱਗਾ ਹੋਇਆ, ਪੂਰਾ ਪਰਿਵਾਰ ਹੈ ਜਿਹੜਾ ਉਹ ਲੱਗਾ ਹੋਇਆ ਏ ਐਸੇ ਕੰਮ ਦੇ ਵਿੱਚ। ਅੰਮ੍ਰਿਤਸਰੀ ਕੁਲਚੇ ਬਣਾਉਂਦੇ ਨੇ ਤੇ ਗਾਹਕਾਂ ਨੂੰ ਛਕਾਉਂਦੇ ਨੇ। ਤੰਦੂਰ ਵਿੱਚ ਨਹੀਂ ਲਾਉਂਦੇ, ਓਵਨ ਦੇ ਵਿੱਚ ਜਿਹੜੇ ਨੇ ਕੁਲਚੇ ਬਣਦੇ ਨੇ। ਆਲੂ ਵਾਲੇ ਅੰਮ੍ਰਿਤਸਰੀ ਕੁਲਚੇ ਜਿਹੜੇ ਬਣਾਉਂਦੇ ਨੇ। ਇਹ ਵੱਡੀ ਜਿਹੜੀ ਮਸ਼ੀਨ ਵੇਖ ਰਹੇ ਹੋ ਤੁਸੀਂ, ਇਹਦੇ ਵਿੱਚ ਓਵਨ ਦੇ ਵਿੱਚ ਜਿਹੜੇ ਕੁਲਚੇ ਤਿਆਰ ਹੁੰਦੇ ਨੇ। ਆਪਾਂ ਤੇ ਸਿੰਘ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ, ਕਦੋਂ ਮਨ ਦੇ ਵਿੱਚ ਸ਼ੌਂਕ ਪਿਆ ਕਿ ਐਦਾਂ ਦੀ ਜਿਹੜੀ ਇਹ ਸੁਗਾਤ ਤਿਆਰ ਕਰਨੀ ਹੈ ਤੇ ਲੋਕਾਂ ਨੂੰ ਵੀ ਜਿਹੜੀ ਇਹ ਪਸੰਦ ਆਂਦੀ ਪਈ ਹੈ ਤੇ ਲੋਕ ਵੀ ਜਿਹੜੇ ਨੇ ਇੱਥੇ ਆਂਦੇ ਨੇ ਤੇ ਕੁਲਚਾ ਖਾਂਦੇ ਨੇ ਤੇ ਕਿਤੇ ਨਾ ਕਿਤੇ ਟੇਸਟ ਵੇਖ ਕੇ ਵਾਹ ਵਾਹ ਵੀ ਕਰਦੇ ਨੇ ਸਿੰਘ ਸਾਹਿਬ ਦੀ। ਆਪਾਂ ਗੱਲਬਾਤ ਕਰਦੇ ਹਾਂ ਸਿੰਘ ਸਾਹਿਬ ਨਾਲ, ਕਿੰਨੀ ਉਮਰ ਹੈ ਤੇ ਕੀ ਨਾਮ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਜੀ ਹਰਮਨਜੀਤ ਸਿੰਘ।
ਹਰਮਨਦੀਪ ਜੀ, ਇਹ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਜੀ 26 ਸਾਲ।
ਸੋ ਕਿੱਦਾਂ ਫਿਰ ਮਨ ਦੇ ਵਿੱਚ ਆਇਆ ਕਿ ਇਹ ਜਿਹੜੀ ਵੱਖਰੀ ਜਿਹੜੀ ਸੁਗਾਤ ਪੇਸ਼ ਕਰਨੀ ਹੈ ਤੇ ਲੋਕਾਂ ਨੂੰ ਖਵਾਉਣੀ ਹੈ? ਅੰਮ੍ਰਿਤਸਰੀ ਕੁਲਚੇ ਤੇ ਲੋਕਾਂ ਨੇ ਬੜੇ ਖਾਧੇ ਨੇ ਤੰਦੂਰ ਦੇ ਵਿੱਚ ਲੱਗੇ ਦੇ, ਤੁਸੀਂ ਓਵਨ ਦੇ ਵਿੱਚ ਤਿਆਰ ਕਰਦੇ ਪਏ, ਕਿੱਦਾਂ ਦਾ ਟੇਸਟ ਲੱਗਦਾ ਉਹ ਦੱਸੋ ਸਾਡੇ ਦਰਸ਼ਕਾਂ ਨੂੰ। ਇੱਧਰ ਦੇਖੋ।
ਇਹ ਭਾਜੀ ਆਪਾਂ ਕੰਸੈਪਟ ਲਿਆਂਦਾ ਜੇ ਓਵਨ ਵਾਲਾ।
ਜੀ।
ਇਹਦੇ ਵਿੱਚ ਇਹ ਆ ਵੀ ਇਹ ਤੰਦੂਰ ਵਾਂਗੂ ਜਿਹੜਾ ਆਪਾਂ ਤੰਦੂਰ ਚ ਨਾਨ ਲਾਉਂਦੇ, ਚਲੋ ਆਥੈਂਟਿਕ ਵਾ, ਪਹਿਲਾਂ ਪੁਰਾਣਾ ਚੱਲਦਾ ਆਉਂਦਾ।
ਜੀ ਜੀ।
ਸਮੇਂ ਤੇ ਟੈਕਨੋਲੋਜੀ ਨਾਲ ਸਾਨੂੰ ਬਦਲਣਾ ਚਾਹੀਦਾ।
ਜੀ।
ਚਲੋ ਐਸੇ ਸਿਲਸਿਲੇ 'ਚ ਬਦਲੇ ਨਵਾਂ ਕੰਸੈਪਟ ਆਪਾਂ ਲਿਆਂਦਾ ਜੇ ਓਵਨ ਵਾਲਾ।
ਜੀ।
ਇਹ ਪਹਿਲਾਂ ਵੀ ਚੱਲ ਰਿਹਾ ਜੀ ਆਲਰੇਡੀ ਅੰਮ੍ਰਿਤਸਰ ਦੇ ਵਿੱਚ ਤੇ ਆਪਾਂ ਬਾਅਦ 'ਚ ਹੁਣ ਇੱਥੇ ਕੰਮ ਕਰ ਰਹੇ ਹਾਂ।
ਜੀ। ਤੁਸੀਂ ਫਿਰ ਸਿੱਖਿਆ ਕੰਮ ਕਿਸੇ ਕੋਲ, ਕਿੱਦਾਂ ਕਿੱਦਾਂ?
ਹਾਂਜੀ, ਅੰਮ੍ਰਿਤਸਰ ਤੋਂ ਸਿੱਖਿਆ ਜੀ।
ਅੰਮ੍ਰਿਤਸਰ ਸਿੱਖ ਕੇ ਤੇ ਫਿਰ ਅੰਮ੍ਰਿਤਸਰੀ ਕੁਲਚੇ ਬਟਾਲਾ ਸ਼ਹਿਰ ਦੇ ਵਿੱਚ ਵੀ ਸ਼ੁਰੂ ਕਰਤੇ ਆਉਣ ਵਾਲੇ।
ਜੀ।
ਕਿੰਨਾ ਕੁ ਪਿਆਰ ਫਿਰ ਮਿਲਦਾ ਏ ਗਾਹਕਾਂ ਦਾ? ਇੱਧਰ ਦੇਖੋ ਜਰਾ, 2 ਮਿੰਟ ਤੁਹਾਡਾ ਟਾਈਮ ਲੈਣਾ। ਗਾਹਕ ਕਿੰਨਾ ਕੁ ਪਿਆਰ ਦਿੰਦੇ ਪਏ ਨੇ ਫਿਰ?
ਬਸ ਜੀ ਵੀਰਾ, ਸਾਰਿਆਂ ਦੇ ਆਪਣਿਆਂ ਦੇ ਸਹਿਯੋਗ ਦੇ ਨਾਲ ਹੀ ਅੱਗੇ ਵਧਿਆ ਜਾ ਸਕਦਾ।
ਜੀ, ਮੈਂ ਦੇਖਦਾ ਪਿਆ ਕਿ ਸਾਰਾ ਦਾ ਸਾਰਾ ਪਰਿਵਾਰ ਹੀ ਜਿਹੜਾ ਤੁਸੀਂ ਲੱਗੇ ਹੋਏ ਹੋ ਤੇ ਕਿਤੇ ਨਾ ਕਿਤੇ ਕਸਟਮਰ ਵੀ ਜਿਹੜੇ ਲਾਈਨਾਂ 'ਚ ਲੱਗ ਲੱਗ ਕੇ ਤੇ ਵੇਟ ਕਰਕੇ ਆਪਣਾ ਵਾਰੀ ਦੀ ਉਡੀਕ ਕਰਦੇ ਹੋਏ, ਕੀ ਕਹਿਣਾ ਚਾਹੁੰਦੇ ਹੋ?
ਜੀ ਸਰ, ਇਹ ਤਾਂ ਮੈਂ ਪਹਿਲਾਂ ਵੀ ਕਿਹਾ ਸੀ ਵੀ ਆਪਣੇ ਦੇ ਸਹਿਯੋਗ ਦੇ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂ।
ਜੀ।
ਸੋ ਆਪਣਿਆਂ ਦਾ ਪੂਰਾ ਹੁੰਗਾਰਾ ਮਿਲ ਰਿਹਾ, ਸਹਿਯੋਗ ਮਿਲ ਰਿਹਾ ਤੇ ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਬਸ ਲੱਗੇ ਹੋਏ ਆ ਮੇਰੇ।
ਜੀ। ਸੋ ਪਰਿਵਾਰ ਵੀ ਨਾਲ ਲੱਗਿਆ ਦਾ, ਪਰਿਵਾਰ ਵਿੱਚ ਇੱਕ ਤੁਹਾਡੇ ਕੌਣ ਕੌਣ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸਿਓ ਜੀ ਨਾਲ।
ਪਰਿਵਾਰ ਨਾਲ ਮੇਰੇ ਮੰਮਾ ਡੈਡੀ ਆਉਂਦੇ ਨੇ ਨਾਲ ਤੇ ਸਾਰੀ ਪ੍ਰਪੇਅਰ ਜਿਹੜਾ ਘਰੋਂ ਹੀ ਪ੍ਰਪੇਅਰ ਕਰਕੇ ਲਿਆਉਣਾ ਸਮਾਨ।
ਜੀ। ਜੀ, ਨਾਲ ਮਦਰ ਨੇ ਤੇ ਨਾਲ ਕੌਣ ਜੇ?
ਬਾਅਦ ਚ ਨਾਲ ਵਾਈਫ ਨੇ ਮੇਰੇ।
ਸਾਰਾ ਪਰਿਵਾਰ ਲੱਗਾ ਦਾ।
ਜੀ।
ਪਰ ਫਿਰ ਕਿੰਨਾ ਕੁ ਪਿਆਰ ਮਿਲਦਾ ਪਿਆ ਕਸਟਮਰਾਂ ਦਾ?
ਜੀ, ਸਾਰਿਆਂ ਦੇ ਇਹ ਤਾਂ ਜੀ ਦੱਸਿਆ ਪਹਿਲਾਂ ਹੀ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੈ ਤੇ ਬਥੇਰਾ ਪਿਆਰ ਮਿਲਦਾ, ਸਹਿਯੋਗ।
ਜੀ। ਸੋ ਰੇਟ ਕੀ ਕੀ ਹੈ ਫਿਰ? ਰੇਟ ਦਾ ਕੋਈ ਅਲੱਗ ਤੇ ਨਹੀਂ ਹੈਗਾ ਕਿ ਰੇਟ ਤੇ ਨਹੀਂ ਵੱਧ ਜਾਂ ਘੱਟ ਤੇ ਨਹੀਂ ਹੈਗਾ, ਰੇਟ ਪੂਰਾ ਮਤਲਬ ਕਿ ਜੈਨੂਅਨ ਤੇ ਕਸਟਮਰ ਵੀ ਜਿਹੜੇ ਨੇ।
ਜੋ ਮਾਰਕੀਟ 'ਤੇ ਰੇਟ ਚੱਲ ਰਿਹਾ, ਆਪਾਂ ਉਹੀ ਕਸਟਮਰ ਨੂੰ ਲੈ ਰਹੇ ਹਾਂ ਜੀ।
ਜੀ ਜੀ। ਸੋ ਟੇਸਟ ਦਾ ਕਿੱਦਾਂ ਦਾ ਜੀ? ਕਹਿੰਦੇ ਉਹ ਤੰਦੂਰ ਦਾ ਤੇ ਇਹਦਾ ਟੇਸਟ ਕਹਿੰਦੇ ਬਹੁਤ ਵਧੀਆ ਟੇਸਟ ਇਹਦਾ।
ਇਹ ਤਾਂ ਜੀ ਗਾਹਕ ਤੇ ਡਿਪੈਂਡ ਆ, ਹੁਣ ਤੁਸੀਂ ਆਪ ਹੀ ਦੇਖ ਹੀ ਰਹੇ ਜੋ ਇੱਥੇ ਰਸ਼ ਤੇ ਇੱਕ ਨਵੀਂ ਚੀਜ਼ ਹੋਣ ਕਰਕੇ ਲੋਕੀ ਟਰਾਈ ਵੀ ਕਰ ਰਹੇ ਆ ਤੇ ਲੋਕਾਂ ਨੂੰ ਚੰਗਾ ਵੀ ਲੱਗਦਾ।
ਜੀ। ਜੀ, ਤੇ ਟਰਾਈ ਕਰਕੇ ਏਦਾਂ ਪਤਾ ਲੱਗਦਾ ਕਿ ਚੀਜ਼ ਵੀ ਵਧੀਆ ਲੱਗਦੀ ਪਈ ਹੈ। ਸੋ ਗੱਲਬਾਤ ਕੀਤੀ ਹੈ, ਕਹਿੰਦੇ ਜੀ ਅੰਮ੍ਰਿਤਸਰੋਂ ਕੰਮ ਸਿੱਖਿਆ ਏ, ਅੰਮ੍ਰਿਤਸਰੋਂ ਕੰਮ ਸਿੱਖ ਕੇ ਤੇ ਬਟਾਲਾ ਦੇ ਵਿੱਚ ਕੰਮ ਖੋਲ ਦਿੱਤਾ ਵੀਰ ਨੇ। ਕਹਿੰਦੇ ਜਿਹਨੂੰ ਆਜੇ ਕੰਮ ਦਾ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਸੋ ਸਿੰਘ ਸਾਹਿਬ ਨੇ ਬੜਾ ਵਧੀਆ ਜਿਹੜਾ ਕੁਲਚਾ ਲਗਾਉਂਦੇ ਨੇ ਓਵਨ ਦੇ ਵਿੱਚ ਤੇ ਲੋਕ ਵੀ ਜਿਹੜੇ ਨੇ ਬੜਾ ਪਿਆਰ ਦਿੰਦੇ ਪਏ ਨੇ। ਆਪਾਂ ਗੱਲਬਾਤ ਕਰਾਂਗੇ ਅਤੇ ਉਹਨਾਂ ਦਾ ਪਰਿਵਾਰ ਵੀ ਹੈ, ਕੀ ਕਹਿਣਾ ਉਹਨਾਂ ਦਾ। ਸੋ ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਦੇਖੋ ਜਰਾ, ਕੀ ਨਾਮ ਜੇ?
ਰਣਜੀਤ ਕੌਰ।
ਰਣਜੀਤ ਕੌਰ ਜੀ, ਫਿਰ ਕਿੱਦਾਂ ਲੱਗਦਾ ਤੁਹਾਡਾ ਬੇਟਾ ਜਿਹੜਾ ਤੁਹਾਡੇ ਸਾਹਮਣੇ ਹੀ ਕੰਮ ਸਿੱਖ ਕੇ ਇੱਥੇ ਬਟਾਲੇ ਦੇ ਸ਼ਹਿਰ ਦੇ ਵਿੱਚ ਹੀ ਆਪਣਾ ਨਾਮ ਕਮਾਉਣਾ ਚਾਹੁੰਦਾ ਤੇ ਕਿਤੇ ਨਾ ਕਿਤੇ ਮਾਤਾ ਪਿਤਾ ਦਾ ਤੁਹਾਡਾ ਵੀ ਨਾਮ ਰੋਸ਼ਨ ਕਰਨਾ ਚਾਹੁੰਦਾ?
ਹਾਂਜੀ, ਸਾਰਿਆਂ ਦਾ ਨਾਂ ਰੋਸ਼ਨ ਕਰਿਆ ਅਸੀਂ ਮੰਨੇ ਬੱਚੇ ਚਲੋ ਇਹੋ ਜਿਹੇ ਕੰਮ ਕਰਨ, ਬਾਹਰ ਜਾ ਕੇ ਵੀ ਕਰਦੇ ਆ, ਇੱਥੇ ਆਪਣੀ ਮਿਹਨਤ ਕਰਨ ਤੇ ਬਹੁਤ ਵਧੀਆ ਲੱਗੇ ਸਾਰਿਆਂ ਨੂੰ।
ਸੋ ਫਿਰ ਬਾਹਰ ਵਾਲਾ ਮਾਹੌਲ ਆ ਜਿਹੜਾ ਤੇ ਬੇਟੇ ਤੁਹਾਡੇ ਨੇ ਖੋਲ ਦਿੱਤਾ, ਕਹਿੰਦੇ ਬਾਹਰ ਜਾ ਕੇ ਵੀ ਏਦਾਂ ਦਾ ਕੰਮ ਕਰਨਾ ਤੇ ਇੱਥੇ ਵੀ ਇਹ ਕੰਮ।
ਹਾਂਜੀ, ਬਾਹਰ ਵੀ ਕਰਕੇ ਆਇਆ, ਇੱਥੇ ਆਣ ਕੇ ਵੀ ਇਹਨੇ ਕਿਹਾ ਵੀ ਮੈਂ ਇੱਥੇ ਕਰਨਾ ਹੈ ਕਿ ਚਲੋ ਤੇਰੇ ਨਾਲ ਅਸੀਂ ਸਾਥ ਦੇਵਾਂਗੇ।
ਸੋ ਕਿੰਨਾ ਕੁ ਪਿਆਰ ਮਿਲਦਾ ਫਿਰ ਕਸਟਮਰ ਦਾ? ਕਿਉਂਕਿ ਮੈਂ ਦੇਖਦਾ ਪਿਆ ਕਿ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਤਾਂ ਲੋਕ ਆਪਣੀ ਉਡੀਕ ਕਰਦੇ ਪਏ ਭਾਜੀ।
ਬਹੁਤ ਪਿਆਰ ਮਿਲਦਾ। ਹਾਂਜੀ, ਮਿਲਦਾ, ਬਹੁਤ ਪਿਆਰ ਮਿਲਦਾ। ਹਾਂਜੀ।
ਸੋ ਟੇਸਟ ਵੀ ਕਹਿੰਦੇ ਭਾਜੀ, ਕਹਿੰਦੇ ਟੇਸਟ ਵੀ ਇਹਦਾ ਅਲੱਗ ਹੈ, ਤੰਦੂਰ ਨਾਲੋਂ ਵੱਖਰਾ ਅਲੱਗ ਟੇਸਟ ਹੈ ਤੇ ਬਹੁਤ ਵਧੀਆ ਸਾਫ਼ ਸਫਾਈ ਦੇ ਨਾਲ ਜਿਹੜਾ ਤੁਸੀਂ ਇਹ ਕੰਮ ਕਰਦੇ ਪਏ ਹੋ।
ਹਾਂਜੀ, ਅਲੱਗ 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 ਅਲੱਗ। ਹਾਂਜੀ, ਪੀਜ਼ੇ ਵਰਗਾ ਬਣਦਾ, ਪੀਜ਼ੇ ਵਰਗਾ ਬਣਦਾ, ਵਧੀਆ ਬਣਦਾ ਵਾ, ਚਲੋ ਖਾਣ ਵਿੱਚ ਵੀ ਸਵਾਦ ਵਾ।
ਤੇ ਪਰਿਵਾਰ ਦੀ ਕਿੰਨੀ ਕੁ ਸਪੋਰਟ ਹੈ? ਜੀ।
ਤੇ ਚਲੋ ਜਿਹੜਾ ਖਾਂਦਾ ਉਹਨਾਂ ਨੂੰ ਫਿਰ ਪਤਾ ਲੱਗ ਹੀ ਜਾਂਦਾ ਵੀ ਕਿਸ ਤਰ੍ਹਾਂ ਦਾ ਵਾ ਪਰਿਵਾਰ।
ਸੋ ਪਰਿਵਾਰ ਵਿੱਚ ਫਿਰ ਕਿੰਨੇ ਵਜੇ ਸਵੇਰੇ ਉੱਠ ਪੈਂਦੇ ਤੇ ਸਾਰੇ ਇਹ ਜਿਹੜਾ ਮਟੀਰੀਅਲ ਤਿਆਰ ਕਰਨਾ ਹੁੰਦਾ?
4, 4:30, 5 ਵਜੇ ਤੱਕ ਉੱਠ ਪੈਂਦੇ ਸਾਰੇ।
ਅੱਛਾ, ਤੇ ਸ਼ਾਮੀ ਫਿਰ ਕਿੰਨੇ ਵਜੇ ਤੱਕ ਇੱਥੇ ਦੁਕਾਨ ਤੇ ਹੁੰਦੇ ਹੋ?
5 ਵਜੇ ਤੱਕ ਵੀ।
ਸੋ ਕੀ ਕਸਟਮਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜੇ ਕਹਿੰਦੇ ਨੇ ਕਿ ਪੈਸੇ ਵੀ ਪੂਰੇ ਦੇਣੇ ਨੇ ਤੇ ਚੀਜ਼ ਵੀ ਵਧੀਆ ਲੈਣੀ ਹੈ ਤੇ ਤੁਹਾਡਾ ਕੰਮ ਵੀ ਬਹੁਤ ਵਧੀਆ ਤੇ ਚੀਜ਼ ਵੀ ਵਧੀਆ, ਕਸਟਮਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕਰਨਾ ਚਾਹੁੰਦੇ, ਸਾਥ ਦੇਣ ਸਾਰੇ ਜਣੇ ਭੈਣ ਭਰਾਵੋ, ਚਲੋ ਬੱਚੇ ਸਾਰੇ ਨਾਲ ਰਲ ਮਿਲ ਕੇ ਸਾਥ ਦੇਣ ਤੇ ਸਾਰਿਆਂ ਦਾ ਬਹੁਤ ਵਧੀਆ ਧੰਨਵਾਦ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਸਾਥ ਦਿਓ ਸਾਡਾ ਸਾਫ਼ ਸਫਾਈ ਦਾ ਕੰਮ ਕਰਦੇ ਨੇ ਤੇ ਬਹੁਤ ਵਧੀਆ ਜਿਹੜਾ ਇਹ ਓਵਨ ਦੇ ਵਿੱਚ ਕੁਲਚਾ ਤਿਆਰ ਹੁੰਦਾ ਏ। ਅੰਮ੍ਰਿਤਸਰੀ ਕੁਲਚਾ ਤੇ ਬਟਾਲਾ ਸ਼ਹਿਰ ਦੇ ਵਿੱਚ ਤੁਸੀਂ ਓਵਨ ਦੇ ਵਿੱਚ ਜਿਹੜਾ ਕੁਲਚਾ ਖਾਓਗੇ ਲੱਗਿਆ ਹੋਇਆ। ਜੇ ਟੇਸਟ ਦੀ ਗੱਲ ਕਰ ਲਈਏ, ਟੇਸਟ ਵੀ ਬਹੁਤ ਵਧੀਆ। ਆਪਾਂ ਜਿਹੜੇ ਇੱਥੇ ਕਸਟਮਰ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਟਾਪ ਕਰ ਲਾ। ਓਕੇ, ਸੋ ਕਸਟਮਰ ਨੇ ਆਪਣੀ ਵਾਰੀ ਦੀ ਉਡੀਕ ਕਰਦੇ ਪਏ ਨੇ। ਲਾਈਨਾਂ ਦੇ ਵਿੱਚ ਲੱਗ ਕੇ ਜਿਹੜਾ ਇਹ ਅੰਮ੍ਰਿਤਸਰੀ ਕੁਲਚਾ ਮਿਲਦਾ ਪਿਆ, ਤੰਦੂਰ ਵਿੱਚ ਲੱਗਿਆ ਨਹੀਂ, ਓਵਨ ਦੇ ਵਿੱਚ ਲੱਗਿਆ ਕੁਲਚਾ ਮਿਲਦਾ ਪਿਆ ਤੇ ਟੇਸਟ ਵੀ ਕਹਿੰਦੇ ਅਲੱਗ ਹੈ। ਆਪਾਂ ਗੱਲਬਾਤ ਕਰਦੇ ਆ ਜਿਹੜੇ ਲੈਣ ਆਏ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਜੀ?
ਤੇ ਬਲਵੰਤ ਸਿੰਘ ਹੈ ਜੀ।
ਬਲਵੰਤ ਸਿੰਘ ਜੀ, ਤੁਸੀਂ ਵੀ ਫਿਰ ਇਹ ਕੁਲਚਾ ਲੈਣ ਆਏ ਹੋ?
ਹਾਂਜੀ ਭਾਜੀ, ਸਾਨੂੰ ਇਹ ਪਤਾ ਲੱਗਾ ਸੀ ਤੇ ਬਾਕੀ ਇੱਕ ਖੁਸ਼ੀ ਇਹ ਹੋਈ ਆ ਕਿ ਸਾਰਾ ਪਰਿਵਾਰ ਲੱਗੇ ਪਏ ਨੇ।
ਜੀ। ਜੀ।
ਵੀ ਵਿੱਚ ਕਈ ਨਾ ਬਹੁਤ ਜ਼ਿਆਦਾ ਲੋਕ ਜਿਹੜੇ ਇਹ ਸੋਚਦੇ ਨੇ ਵੀ ਯਾਰ ਭਈਆਂ ਪਤਾ ਨਹੀਂ ਆ ਨਾ ਬੜੇ ਤਰੀਕੇ ਨਾਲ ਹੱਥ ਨਹੀਂ ਸਫਾਈ ਇੰਨੀ ਹੁੰਦੀ।
ਜੀ।
ਵੀ ਗੁੱਡ ਯਾਰ, ਆਹ ਬੜੀ ਵਧੀਆ ਇਹਨਾਂ ਦੀ ਇੱਕ ਚੀਜ਼ ਲੱਗੀ ਵਧੀਆ।
ਜੀ।
ਚਾਹੇ ਤੇ ਪਹਿਲੇ ਵਾਰੀ ਇਹ ਨਾ ਦੋਵੇਂ ਬ੍ਰਦਰ ਖੜੇ ਸੀ ਤੇ ਤੁਹਾਡੇ ਤੋਂ ਪਹਿਲਾਂ ਕੋਈ ਸ਼ਾਇਦ ਤੁਸੀਂ ਹੋ ਜਾਂ ਹੋਰ ਕੋਈ, ਉਹ ਸੁਣਿਆ ਇਹ ਤੇ ਇਹਨਾਂ 8 ਕਿਲੋਮੀਟਰ ਤੋਂ ਆਏ ਆ।
ਜੀ।
ਹਾਂ, ਲੱਭਰੇ ਕੋਈ ਚਿਰਾਂ ਚ ਲੱਗੇ ਰੇੜੀਆਂ।
ਜੀ।
ਮੈਂ ਕਿਹਾ ਯਾਰ ਉੱਥੇ ਚੱਲੀਏ, ਜਾ ਕੇ ਤੇ ਆਈਏ ਵੇਖ ਕੇ। ਪਰ
ਸੋ ਕੰਮ ਕਿੱਦਾਂ ਦਾ ਲੱਗਿਆ ਹੈ ਕਿ ਸਾਰਾ ਪਰਿਵਾਰ ਲੱਗਿਆ ਦਾ, ਕੰਮ ਕਿੱਦਾਂ ਦਾ ਲੱਗਿਆ ਤੁਹਾਨੂੰ ਸਾਫ ਸਫਾਈ ਦਾ?
ਮੈਂ ਨਾ ਭਾਜੀ, ਅਸੀਂ ਆਏ ਆ, ਕਾਰਾਂ ਖਿਲਾਰ ਕੇ ਲੋਕ ਆਈ ਜਾਂਦੇ ਆ।
ਜੀ।
ਫਿਰ ਬਹੁਤੇ ਲੋਕ ਕਾਰ ਤੋਂ ਹਾਰਨ ਮਾਰਦੇ ਵੀ ਲੈ ਜਾਓ ਚੱਕ ਕੇ।
ਜੀ।
ਵੀ ਮੈਂ ਇੱਕ ਵੇਖਿਆ ਨਾ ਵੀ ਰਿਸਪੈਕਟ ਕੀਤੀ ਉਹਨਾਂ ਨੇ, ਕਾਰ ਤੋਂ ਆਪ ਭਾਜੀ ਨੂੰ ਫੜਾ ਗਏ ਥਾਲੀਆਂ ਤੋਂ।
ਜੀ ਜੀ।
ਹਨਾ, ਇਹ ਬਹੁਤ ਗੁੱਡ ਵਧੀਆ, ਗੁਰੂ ਸਾਹਿਬ ਇਹਨਾਂ ਨੂੰ ਹੋਰ ਲੰਮੀਆਂ ਉਮਰਾਂ ਕਰੇ, ਵਧੀਆ ਇਹਨਾਂ ਨੂੰ ਤਰੱਕੀਆਂ ਬਖਸ਼ੇ, ਬਹੁਤ ਸੋਹਣਾ ਲੱਗਾ।
ਸੋ ਗੱਲਬਾਤ ਕੀਤੀ ਹੈ ਜੀ, ਭਾਜੀ ਕਹਿੰਦੇ ਜੀ ਆਪਾਂ 8 ਕਿਲੋਮੀਟਰ ਦੂਰ ਤੋਂ ਕੁਲਚਾ ਖਾਣ ਵਾਸਤੇ ਆਏ ਆ। ਕਿਉਂ? ਕਿਉਂਕਿ ਸਾਫ ਸਫਾਈ ਬੜੀ ਏ ਤੇ ਪਿਆਰ ਬੜਾ, ਸਾਰਾ ਪਰਿਵਾਰ ਲੱਗਾ ਦਾ, ਮਿਹਨਤ ਕਰਦੇ ਪਏ ਨੇ, ਕਿਤੇ ਨਾ ਕਿਤੇ ਗੁਰੂ ਸਾਹਿਬ ਜਿਹੜਾ ਏ ਇਹਨਾਂ ਨੂੰ ਫਲ ਵੀ ਦਿੰਦਾ ਪਿਆ। ਆਪਾਂ ਹੋਰ ਵੀ ਕਸਟਮਰ ਨੇ ਇੱਥੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਕਸਟਮਰ ਜਿਹੜੇ ਖਾਣ ਦੇ ਨੇ ਕੁਲਚਾ, ਅੰਮ੍ਰਿਤਸਰੀ ਕੁਲਚਾ ਓਵਨ ਦੇ ਵਿੱਚ ਲੱਗਿਆ ਹੋਇਆ, ਟੇਸਟ ਪੁੱਛਾਂਗੇ ਕਿੱਦਾਂ ਦਾ ਟੇਸਟ ਹੈ। ਆਪਾਂ ਕਿਸੇ ਦੀ ਮਸ਼ਹੂਰੀ ਜਾਂ ਐਡਵਰਟਾਈਜ਼ਮੈਂਟ ਨਹੀਂ ਕਰਨਾ, ਇਹ ਸਿਰਫ ਤੇ ਸਿਰਫ ਦੱਸਣ ਆਏ ਆ ਕਿ ਜੇ ਆਪਣੇ ਇੰਡੀਆ ਦੇ ਵਿੱਚ ਰਹਿ ਕੇ ਮਿਹਨਤ ਕਰੋਗੇ ਤਾਂ ਪਰਮਾਤਮਾ ਫਲ ਜਿਹੜਾ ਦੇ ਦਿੰਦਾ। ਆਪਾਂ ਬਾਹਰ ਜਾ ਕੇ ਵੀ ਇਹੋ ਹੀ ਕੰਮ ਕਰਨਾ ਤੇ ਇੱਥੇ ਕੰਮ ਕਰਕੇ ਆਪਣੇ ਪਰਿਵਾਰ ਦੇ ਸਾਹਮਣੇ ਤੇ ਨਾਲ ਮਿਹਨਤ ਕਰਾਂਗੇ ਤੇ ਆਪਣੇ ਪਰਿਵਾਰ ਦੇ ਸਾਹਮਣੇ ਰਵਾਂਗੇ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ। ਕੀ ਨਾਮ ਜੀ ਤੁਹਾਡਾ?
ਨਮਸਕਾਰ ਜੀ। ਮੇਰਾ ਨਾਮ ਮਨਜੀਤ ਜੀ।
ਮਨਜੀਤ ਜੀ, ਕਿੱਦਾਂ ਦਾ ਲੱਗਿਆ ਟੇਸਟ ਫਿਰ?
ਮੈਂ ਬਹੁਤ ਵਧੀਆ ਜੀ।
ਓਕੇ ਰਿਪੋਰਟ ਆ?
ਓਕੇ ਰਿਪੋਰਟ ਜੀ।
ਸੋ ਤੰਦੂਰ ਵਿੱਚ ਕੁਲਚੇ ਲੱਗੇ ਤਾਂ ਤੇ ਇਹਦੇ ਤੱਕ ਕਿੱਦਾਂ ਦਾ ਟੇਸਟ ਆ?
ਬਹੁਤ ਬਹੁਤ ਜ਼ਿਆਦਾ ਫਰਕ ਹੈ ਜੀ।
ਵਧੀਆ ਟੇਸਟ?
ਬਹੁਤ ਵਧੀਆ ਜੀ।
ਰੇਟ ਦੀ ਗੱਲ ਕਰ ਲਈ, ਰੇਟ ਵੀ ਠੀਕ ਹੈ?
ਰੇਟ ਵੀ ਠੀਕ ਹੈ ਜੀ।
ਓਕੇ ਹੈ।
ਨਾਲੇ ਦੂਜੀ ਗੱਲ ਇਹ ਵਾ, ਭਈਆਂ ਦੇ ਤੇ ਬਹੁਤ ਖਾਦੇ ਆ, ਪਰ ਆਹ ਜਿਹੜਾ ਕੁਲਚਾ ਖਾਦਾ ਵਾ, ਭਈਆਂ ਦੇ ਉਹਦੇ ਵਿੱਚ ਫਰਕ ਹੀ ਆ, ਪਤਾ ਨਹੀਂ ਕੀ ਪਾਉਂਦੇ ਨੇ ਕੀ ਨਹੀਂ ਪਾਉਂਦੇ ਹੈਗੇ।
ਜੀ।
ਦੂਜੀ ਗੱਲ ਇਹ ਵਾ ਕਿ ਰਸ ਉਹਨਾਂ ਤੇ ਵੇਖਿਆ ਵਾ, ਪਰ ਨਹੀਂ, ਆ ਪਹਿਲੀ ਵਾਰੀ ਇੱਥੇ ਵੇਖਿਆ ਵਾ ਜਿੱਥੇ ਰਸ ਵੀ ਬਹੁਤ ਵਾ ਤੇ ਖਾਣ ਦੇ ਵਿੱਚ ਉਹਨਾਂ ਨਾਲੋਂ ਟੇਸਟ ਵੀ ਜ਼ਿਆਦਾ ਵਾ।
ਜੀ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਜੀ ਟੇਸਟ ਵੀ ਬਹੁਤ ਵਧੀਆ ਹੈ ਤੇ ਸਵਾਦ ਵੀ ਬੜਾ ਵਧੀਆ ਹੈ ਤੇ ਖਾਣ ਦਾ ਵੀ ਮਜ਼ਾ ਆ ਗਿਆ। ਕਹਿੰਦੇ ਨੇ ਕਿ ਬਹੁਤ ਵਧੀਆ ਵੀਰ ਹੋਣਾ ਨੇ, ਸਾਰਾ ਪਰਿਵਾਰ ਲੱਗਾ ਦਾ ਤੇ ਕੰਮ ਵੀ ਵਧੀਆ ਤੇ ਚੀਜ਼ ਵੀ ਜਿਹੜੀ ਹੈ ਬਹੁਤ ਵਧੀਆ। ਆਪਾਂ ਹੋਰ ਵੀ ਇੱਥੇ ਕਸਟਮਰ ਆਏ ਹੋਏ ਨੇ, ਗੱਲਬਾਤ ਕਰਾਂਗੇ, ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿੰਦੇ ਨੇ, ਕਿਉਂਕਿ ਲੱਗਦਾ ਹੈ ਮੈਨੂੰ ਕਿ ਟੇਸਟ ਬਹੁਤ ਵਧੀਆ ਹੈ। ਤਸਵੀਰ ਦਿਖਾ ਦਾਂਗੇ ਭਾਜੀ, ਇੱਧਰ ਦੇਖਿਓ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਅਰੁਣ।
ਅਰੁਣ ਜੀ, ਸੱਚੀ ਗੱਲ ਦੱਸਿਓ ਵੀ ਕਿੱਦਾਂ ਦਾ ਟੇਸਟ ਲੱਗਿਆ?
ਬਹੁਤ ਵਧੀਆ।
ਵਧੀਆ ਜੀ। ਜਿਹੜੇ ਤੰਦੂਰ ਵਿੱਚ ਲੱਗਦੇ ਉਹਦੇ ਨਾਲੋਂ ਵੱਖਰਾ ਟੇਸਟ ਹੈ?
ਵੱਖਰਾ ਵੱਖਰਾ, ਵਧੀਆ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਹ ਖਾਣਾ ਚਾਹੁੰਦੇ ਨੇ, ਕਿਉਂਕਿ ਅੰਮ੍ਰਿਤਸਰੀ ਕੁਲਚਾ ਜਿਹੜਾ ਸਾਰਿਆਂ ਦੀ ਪਸੰਦ ਆ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਜ਼ਰੂਰ ਆਓ ਇੱਥੇ, ਬਹੁਤ ਵਧੀਆ ਕੁਲਚਾ ਓਵਨ ਵਾਲਾ ਆਇਆ ਬਟਾਲੇ ਪਹਿਲੀ ਵਾਰੀ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਬਹੁਤ ਵਧੀਆ ਕੁਲਚਾ ਹੈ ਅੰਮ੍ਰਿਤਸਰੀਆ ਓਵਨ ਵਾਲਾ। ਖਾ ਰਹੇ ਨੇ ਤੇ ਨਾਲ ਦੀ ਨਾਲ ਮੁਸਕਰਾ ਰਹੇ ਨੇ, ਕਿਉਂਕਿ ਟੇਸਟ ਲੱਗਿਆ ਵਧੀਆ ਤੇ ਮੁਸਕਰਾਣਾ ਤੇ ਆਪੇ ਹੀ ਹੈ। ਆਪਾਂ ਹੋਰ ਵੀ ਕਸਟਮਰ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਕਸਟਮਰ ਹੋਰ ਵੀ ਇੱਥੇ ਪਹੁੰਚੇ ਨੇ, ਲਾਈਨਾਂ ਲੱਗ ਕੇ ਜਿਹੜੇ ਨੇ ਕੁਲਚੇ ਮਿਲਦੇ ਨੇ ਅੰਮ੍ਰਿਤਸਰੀਏ ਓਵਨ ਵਾਲੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹੁਤ ਵਧੀਆ ਜੀ ਪ੍ਰੋਗਰਾਮ ਆ, ਬਹੁਤ ਵਧੀਆ ਕੁਲਚੇ ਮਿਲਦੇ ਆ।
ਜੀ ਜੀ।
ਆਓ ਜੀ, ਇੱਥੇ ਵਧੀਆ ਰੋਟੀ ਪਾਣੀ ਸਾਰਾ ਕੁਝ ਮਿਲਦਾ ਵਾ। ਤੇ ਹਾਂਜੀ, ਤੇ ਆਓ, ਬਹੁਤ ਵਧੀਆ ਸਾਰਾ ਕੁਝ ਮਿਲਦਾ ਵਾ, ਸਸਤਾ ਮਿਲਦਾ, ਵਧੀਆ ਮਿਲਦਾ। ਆਓ ਇੱਥੇ ਬਹੁਤ ਬਹੁਤ।
ਜੋ ਤੰਦੂਰ ਵਿੱਚ ਕੁਲਚੇ ਪਹਿਲਾਂ ਲੱਗਦੇ ਸੀ, ਹੁਣ ਓਵਨ ਵਾਲੀ ਵੱਖਰੀ ਵੱਖਰੀ
ਹਾਂਜੀ, ਓਵਨ ਮਤਲਬ ਬਗੈਰ।
ਵੱਖਰੀ ਆਈਟਮ ਪੇਸ਼ ਕਰਦੀ।
ਹਾਂਜੀ, ਬਿਲਕੁਲ ਜੀ, ਇਹ ਨਾ ਓਵਨ ਦੇ ਵਿੱਚ ਬਣਾਉਂਦੇ ਆ ਬਗੈਰ ਤੇਲ ਤੋਂ, ਬਹੁਤ ਹੀ ਟੇਸਟ ਸਵਾਦ ਦਾ। ਤੇ ਆਓ ਇੱਥੇ, ਵੱਧ ਚੜ੍ਹ ਕੇ ਸੰਗਤਾਂ ਆਉਣ ਤੇ ਹਾਂ, ਬਹੁਤ ਵਧੀਆ ਜੀ, ਬਹੁਤ ਬਹੁਤ thank you.
ਸੋ ਗੱਲਬਾਤ ਕੀਤੀ ਹੈ ਜੀ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਐਦਾਂ ਹੀ ਰਸ਼ ਲੱਗਾ ਰਹਿੰਦਾ ਇੱਥੇ ਤੇ ਬਹੁਤ ਵਧੀਆ ਜਿਹੜਾ ਕੰਮ ਹੈ। ਲੋਕ ਜਿਹੜੇ ਨੇ ਆਂਦੇ ਨੇ, ਕੁਲਚਾ ਖਾਂਦੇ ਨੇ, ਓਵਨ ਵਾਲਾ ਕੁਲਚਾ ਖਾਂਦੇ ਨੇ ਤੇ ਕਿਤੇ ਨਾ ਕਿਤੇ ਪ੍ਰਭੂ ਦਾ ਗੁਣ ਗਾਉਂਦੇ ਨੇ ਤੇ ਨਾਲ ਦੀ ਨਾਲ ਪੈਕ ਵੀ ਕਰਾ ਕੇ ਲੈ ਕੇ ਜਾਂਦੇ ਨੇ। ਲਾਈਨਾਂ ਦੇ ਵਿੱਚ ਲੱਗ ਕੇ ਜਿਹੜਾ ਕੁਲਚਾ ਮਿਲਦਾ ਹੈ ਓਵਨ ਵਾਲਾ। ਤੰਦੂਰੀ ਕੁਲਚਾ ਤੇ ਤੁਸੀਂ ਦੇਖਿਆ ਹੋਵੇਗਾ, ਅੰਮ੍ਰਿਤਸਰੀ ਕੁਲਚਾ ਵੀ ਦੇਖਿਆ ਹੋਵੇਗਾ, ਪਰ ਤੁਹਾਨੂੰ ਅੱਜ ਓਵਨ ਵਾਲਾ ਕੁਲਚਾ ਜਿਹੜਾ ਦਿਖਾਇਆ ਏ। ਰੇਟ ਵੀ ਜੈਨੂਅਨ ਆ ਤੇ ਸਾਫ ਸਫਾਈ ਦੇ ਨਾਲ ਜਿਹੜਾ ਕੰਮ ਕਰਦੇ ਨੇ। ਪੂਰਾ ਪਰਿਵਾਰ ਜਿਹੜਾ ਏ ਸਵੇਰੇ 4:30 ਵਜੇ ਉੱਠ ਪੈਂਦਾ ਤੇ ਸਵੇਰੇ ਜਿਹੜਾ 10 ਵਜੇ ਇੱਥੇ ਪਹੁੰਚ ਜਾਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕਿਸੇ ਨੇ ਕੁਲਚਾ ਮੰਗਵਾਉਣਾ ਹੋਵੇ ਜਾਂ ਪੈਕ ਕਰਵਾਉਣਾ ਹੋਵੇ ਤੇ ਜਾਂ ਕਿਸੇ ਨੇ ਖਾਣਾ ਹੋਵੇ ਤੇ ਉਹ ਪਲੀਜ਼ ਬਟਾਲਾ ਵਿਜ਼ਿਟ ਕਰਕੇ ਅਤੇ ਬੈਠ ਕੇ ਆਰਾਮ ਦੇ ਨਾਲ ਕੁਲਚਾ ਖਾ ਸਕਦਾ ਹੈ। ਅਸੀਂ ਕਿਸੇ ਦੀ ਮਸ਼ਹੂਰੀ ਜਾਂ ਐਡਵਰਟਾਈਜ਼ਮੈਂਟ ਨਹੀਂ ਕਰਨਾ ਹੈ, ਸਿਰਫ ਤੇ ਸਿਰਫ ਦੱਸਣਾ ਆ ਕਿ ਮਿਹਨਤ ਕਰਾਂਗੇ ਤੇ ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ summer news, ਲੱਕੀ ਰਾਜਪੂਤ, ਬਟਾਲਾ।